ਨਮਸਕਾਰ ਦੋਸਤੋ, N89 PUNJAB NEWS ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਜਿੱਦਾਂ ਵਾਰਡ ਨੰਬਰ ਪੰਦਰਾਂ ਕਲਾਸਪੁਰ ਦੇ ਵਿੱਚ ਬਾੜ ਆਈ ਸੀ, ਬਾੜ ਦੀ ਸਥਿਤੀ ਬਣ ਚੁੱਕੀ ਸੀ ਦੋ ਦਿਨ ਪਹਿਲਾਂ ਬਰਸਾਤ ਦੇ ਚਲਦੇ। ਉਹਦੇ ਬਾਅਦ 'ਚ ਤੁਹਾਨੂੰ ਹਾਲਾਤ ਵੀ ਦਿਖਾਏ ਗਏ ਸੀ ਕੀ ਸੀ ਬਾੜ ਦੇ ਹਾਲਾਤ। ਉੱਥੇ ਹੀ ਅੱਜ ਅਸੀਂ ਗ- ਮਕਾਨ ਮਾਲਕਾਂ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਕੀ ਉਹਦੇ ਮਕਾਨਾਂ ਦੇ ਹਾਲਾਤ ਔਰ ਕਿੱਦਾਂ ਦੀ ਸਥਿਤੀ ਹਾਲੇ ਤੱਕ ਉਹ ਮਹਿਸੂਸ ਕਰਦੇ ਪਏ ਆ, ਕਿਉਂਕਿ ਉਹਦੇ ਮਨ ਦੇ ਵਿੱਚ ਹਾਲੇ ਵੀ ਡਰ ਦੀ ਸਥਿਤੀ ਬਣੀ ਹੋਈ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਬਾਰ-ਬਾਰ ਚਿੰਤਾ ਜਤਾਈ ਜਾ ਰਹੀ ਹੈ ਕਿ ਬਰਸਾਤ ਹੋ ਸਕਦੀ ਹੈ। ਜੇਕਰ ਬਰਸਾਤ ਹੋ ਜਾਂਦੀ, ਬਰਸਾਤ ਤੋਂ ਬਾਅਦ ਫਿਰ ਦੁਬਾਰਾ ਦੇ ਇੱਧਰ ਹਾਲਾਤ ਹੁੰਦੇ ਆ ਜਾਂ ਨਹੀਂ ਨਹੀਂ ਹੁੰਦੇ, ਇਹ ਤੇ ਪ੍ਰਮਾਤਮਾ ਹੀ ਜਾਣਦਾ ਹੈ। ਆਓ ਮਕਾਨ ਮਾਲਕ ਨਾਲ ਗੱਲਬਾਤ ਕਰਨਾ, ਜਾਣਨ ਦੀ ਕੋਸ਼ਿਸ਼ ਕਰਨੇ ਆ ਕੀ ਕਹਿਣਾ ਚਾਹੁੰਦੇ। ਸਰ, ਕੀ ਨਾਮ?
ਸਰ, ਮੇਰਾ ਨਾਮ ਬਲਵੀਰ ਕੁਮਾਰ ਹੈ। ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰਗੁਜ਼ਾਰ ਕਰਾਂ ਪੰਜਾਬ ਨਿਊਜ਼ ਚੈਨਲ ਦਾ, ਜਿਹੜਾ ਸਮੇਂ ਕੱਢ ਕੇ ਸਾਡੇ ਕੋਲ ਸਾਡੀ ਖਬਰ ਲੈਣ ਲੈਣ ਆਇਆ ਹੈ।
ਜੀ।
ਸੋ ਗੱਲ ਹਕੀਕਤ ਇਹ ਹੈ ਕਿ ਸਾਡੇ ਪਿੱਛੇ ਇੱਕ ਦੀਵਾਰ ਹੈਗੀ ਹੈ, ਪੁਰਾਣਾ ਦੋ ਮੰਜ਼ਿਲ ਮਕਾਨ ਹੈਗਾ, ਅੱਜ ਤੋਂ ਪੰਜਾਹ ਸਾਲ ਪੁਰਾਣਾ, ਠੀਕ ਹੈ ਜੀ। ਜਿਹੜੇ ਮਾਲਕ ਹੈਗੇ ਆ ਬਲਵੰਤ ਰਾਜ ਜੀ, ਉਹਨਾਂ ਨੂੰ ਤਿੰਨ ਵਾਰੀ ਰਿਕੁਐਸਟ ਕਰ ਚੁੱਕੇ ਹਾਂ। ਸਰ, ਅਸੀਂ ਛੇ ਮਹੀਨੇ ਚ, ਸਾਲ ਚ ਦੋ ਵਾਰੀ ਅਸੀਂ ਰਿਪੇਅਰ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਅਸੀਂ ਟਾਇਲ ਲਗਵਾਈ ਸੀ, ਟਾਇਲ ਵੀ ਤੀਹ ਪੈਂਤੀ ਹਜ਼ਾਰ ਖਰਚਾ ਆਇਆ ਸੀ, ਉਹ ਪਟਵਾਤੀ। ਉਹਨਾਂ ਨੂੰ ਇਸ ਪਾਪਾ ਜੀ ਨੂੰ ਇਹ ਇਹ ਗੱਲ ਕਨਫਰਮ ਨਹੀਂ ਕੀਤੀ ਉਹਦੇ ਨਾਲ, ਬਟ ਮੈਂ ਹਕੀਕਤ ਦੱਸ ਰਿਹਾ, ਜੇ ਸਾਡੇ ਕਿੰਨਾ ਹਰ ਸਾਲ ਕਿੰਨਾ ਨੁਕਸਾਨ ਹੁੰਦਾ। ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਤਾਂ ਕੋਈ ਹੱਲ ਕਰਵਾਓ। ਇੱਕ ਤੇ ਪਿੱਛੇ ਪੁਰਾਣੀ ਮ- ਜਿਹੜੀ ਦੀਵਾਰ ਹੈਗੀ ਹੈ, ਜਿਹੜਾ ਮਕਾਨ ਹੈਗਾ, ਉਹ ਹੈਗਾ ਕੱਚੀ ਮਿੱਟੀ ਨਾਲ ਪੂਰੀ ਚਿਣਾਈ ਹੋਈ ਹੈ, ਬਣੇ ਦਾ ਹੈਗਾ। ਉਹਦੀ ਵਜ੍ਹਾ ਨਾਲ ਪਿੱਛੇ ਅਸੀਂ ਦੇ- ਪਿੱਛੇ ਜਾ ਕੇ ਦੇਖੋ, ਉਹ, ਅ, ਗਾਰ ਕਬਾੜ ਇਕੱਠਾ ਹੋਇਆ। ਇੱਕ ਤੇ ਡੇਂਗੂ ਮੱਛਰ ਇਕੱਠਾ ਹੁੰਦਾ, ਦੂਜਾ ਕਬਾੜ ਜਿੱਥੇ ਕੋਈ ਕੋਈ ਗੁੰਜਾਇਸ਼ ਨਹੀਂ, ਘਰ ਲੱਗੇ ਕਬਾੜ ਇਕੱਠਾ ਹੋਣਾ, ਠੀਕ ਹੈ। ਉਹਨਾਂ ਨੇ ਬੜੀ ਰਿਕੁਐਸਟ ਕੀਤੀ ਹੈਗੀ, ਤੁਸੀਂ ਕਮ ਸੇ ਕਮ ਇਸ ਚੀਜ਼ ਦਾ ਮਸਲਾ ਹੱਲ ਕਰੋ, ਬਟ ਹਰ ਗੱਲ- ਹਰ ਬਾਰ ਗੱਲ ਨੂੰ ਟਾਲਦੇ ਆ। ਬਲਵੰਤ ਰਾਜ ਦਾ ਕਹਿਣਾ ਸੀ, ਇੱਕ ਵਾਰੀ ਘਰ ਚੱਕਰ ਲਾਉਣਾ ਸੀ, ਕਹਿ ਰਹੇ ਸੀ ਕਿ ਤੁਸੀਂ ਪਿੱਛੇ ਵੀ ਪਲਸਤਰ ਕਰਵਾਓ। ਪਹਿਲਾਂ ਉਹਨਾਂ ਨੂੰ ਆਪ ਪੁੱਛੋ ਕਿ ਕਿਸੇ ਬਚਪਨੇ ਬਲ- ਗੱਲਾਂ ਕਿਉਂ ਕਰਦੇ ਤੁਸੀਂ? ਪਿੱਛੇ ਪਹਿਲਾਂ ਆਲਰੇਡੀ ਦੀਵਾਰ ਬਣ ਚੁੱਕੀ ਹੈ, ਇੱਕ ਮਕਾਨ ਪਿੱਛੇ ਪਹਿਲਾਂ ਖੜਾ ਹੈਗਾ, ਹੁਣ ਇੱਕ ਮਕਾਨ ਖੜਾ ਹੈਗਾ, ਉਹਦੇ ਪਿੱਛੇ ਅਸੀਂ ਕੰਧ ਖੜੀ ਕਰ ਰਹੇ ਹਾਂ। ਉਹਦੇ ਪਿੱਛੇ ਕਿਹੜਾ ਬੇਵਕੂਫ, ਕਿਹੜਾ ਮਿਸਤਰੀ ਹੈਗਾ, ਕਾਰੀਗਰ, ਜਿਹੜਾ ਪਿੱਛੇ ਪਲਸਤਰ ਕਰਦਾ, ਕਿੱਦਾਂ ਕਰੇਗਾ?
ਜੀ।
ਉਹ ਜਿਹੜੀ ਨਾਮੁਮਕਿਨ ਚੀਜ਼ ਹੈਗੀ, ਉਹਨੂੰ ਕਿਉਂ ਬੱਚਿਆਂ ਦੀ ਗੱਲ ਕਰਦੇ ਪਏ ਹੋ? ਸਾਡਾ ਇਸ ਚੀਜ਼ ਦਾ ਮਸਲਾ ਹੱਲ ਕਰਦੇ, ਜਿਹੜਾ ਸਾਡਾ ਘੱਟੋ ਘੱਟ ਡੇਢ ਲੱਖ ਦੋ ਲੱਖ ਦਾ ਨੁਕਸਾਨ ਹੋ ਚੁੱਕਾ ਅੱਜ ਤੱਕ।
ਜੀ।
ਠੀਕ ਹੈ। ਹੁਣ ਜਿਹੜੀ ਜਿੱਦਾਂ ਦੇ ਬਾਹਰ ਦੇ ਹਾਲਾਤ ਹੋ ਗਏ ਆ, ਉਹਦੇ ਤੁਸੀਂ ਅਗਰ ਥੱਲੇ ਨਜ਼ਰ ਮਾਰੋ ਤੇ ਜੈਸੇ ਪਾਣੀ ਜਿੰਨਾ ਵੀ ਸੁਕਾਇਆ ਜਾਏਗਾ, ਉਨਾ ਘੱਟ ਬਾਹਰ ਦਾ ਪਾਣੀ ਸਿੰਕ ਸਿੰਕਦਾ ਰਹਿੰਦਾ ਹੈਗਾ। ਤੇ ਦੀਵਾਰਾਂ ਦੀ ਤੁਸੀਂ ਗੱਲ ਹੀ ਨਾ ਕਰੋ, ਇੱਕ ਸਾਈਡ ਤੋਂ ਪੂਰੀ ਦੀਵਾਰ ਬਹਿ ਗਈ ਹੈਗੀ ਹੈ। ਕਿੰਨੀ ਕੁ ਰਿਕੁਐਸਟ ਕਰੀ ਅਸੀਂ, ਇਹ ਤੁਸੀਂ ਕੋਈ ਮਸਲਾ ਹੱਲ ਕਰੋ। ਜਿਹੜੇ ਆਉਣ- ਜਿਹੜੇ ਸਾਡੇ ਐਮਸੀ ਬੰਟੀ ਸਾਹਿਬ ਜੀ ਹੈ, ਉਹਨਾਂ ਨਾਲ ਗੱਲ ਅਸੀਂ ਰਿਕੁਐਸਟ ਕੀਤੀ ਹੈ। ਉਹਨਾਂ ਨੇ ਬੜੀ ਉਹਨਾਂ ਦੇ ਸ਼ੁਕਰਗੁਜ਼ਾਰ ਹੈਗੇ ਜਿਹੜਾ ਉਹਨਾਂ ਨੇ ਸਾਨੂੰ ਕੋਈ ਰਸਤਾ ਦੱਸਿਆ ਹੈਗਾ, ਤੇ ਉਹਦੇ ਸਦਕਾ ਅਸੀਂ ਤੁਹਾਡੇ ਕੋਲ ਪਹੁੰਚੇ ਹੈਗੇ ਹਾਂ।
ਬਲਵੰਤ ਰਾਜ ਜੀ ਕੌਣ ਹੈਗੇ ਆ?
ਬਲਵੰਤ ਰਾਜ ਜੀ ਇੱਥੇ ਵੀ ਪ੍ਰਧਾਨ ਜੀ ਹੈਗੇ ਰੂਪਲਾਲ ਜੀ, ਉਹਨਾਂ ਦੇ ਉਹਨਾਂ ਦੇ ਬ੍ਰਦਰ ਹੈਗੇ ਆ।
ਜੀ।
ਉਹਨਾਂ ਦਾ ਇਹ ਮਕਾਨ ਹੈਗਾ ਹੈ।
ਜੀ।
ਉਹਨਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਅੱਗੇ ਉਹ ਕੋਈ ਕੁਛ ਖਾ ਕੁਛ ਖਾਸ ਗੱਲ ਨਹੀਂ ਕਰਦੇ, ਜਦੋਂ ਗੱਲ ਕਰੀ ਟਾਲਦੇ ਪਏ ਆ।
ਜੀ।
ਉਹਨਾਂ ਨੇ ਆਪਣਾ ਮਕਾਨ ਆਪਣੇ ਕਿਰਾਏ ਤੇ ਦਿੱਤਾ ਹੋਇਆ।
ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਪਹਿਲਾਂ ਕਿ ਪ- ਪ੍ਰਧਾਨ ਜੀ ਰਹਿ ਚੁੱਕੇ ਆ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਕਿਲੇ ਮਾੜੇ ਹਾਲਾਤ ਹੁੰਦੇ ਆ, ਉਹਦੇ ਨਾਲ ਮਦਦ ਵੀ ਕੀਤੀ ਜਾ ਰਹੀ, ਸਭ ਕੁਝ ਕੀਤਾ ਜਾ ਰਿਹਾ, ਲੇਕਿਨ ਆਪਣੇ ਘਰ ਦੀ ਗੱਲ ਕੀਤੀ ਜਾਏ ਤਾਂ ਉਹਦੇ ਘਰ ਦੇ ਹਾਲਾਤ ਹੀ ਤੁਹਾਡੇ ਘਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿਵੇਂ ਦੇਖਦੇ ਹੋ?
ਸਰ, ਇਹ ਵਾਰ ਵਾਰ ਕਿੰਨੀ ਵਾਰ ਕਹਿਣਾ ਹੈ, ਇਹ ਤਾਂ ਉਹਨਾਂ ਨੂੰ ਖੁਦ, ਜਿਹੜਾ ਬੰਦਾ ਖੁਦ ਪ੍ਰਧਾਨ ਹੈਗਾ, ਉਹਨਾਂ ਨੂੰ ਹਰ ਹਕੀਕਤ ਦਾ ਪਤਾ ਹੁੰਦਾ ਕਿਹੜਾ ਗਰੀਬ ਤੋਂ ਲੈ ਕੇ ਅਮੀਰ ਕਿੱਦਾਂ ਉਹ ਬੰਦਾ ਹੈਗਾ, ਕੌਣ ਮਿਹਨਤ ਕਿੱਦਾਂ ਕਿੱਦਾਂ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈਗੀ ਹੈ।
ਜੀ।
ਉਹਨਾਂ ਕੋਲ ਬ- ਬੱਚੇ ਤੇ ਹੈ ਨੀ ਜਿਹਨਾਂ ਨੂੰ ਸਮਝਾਇਆ ਜਾਵੇ। ਅਸੀਂ ਉਹਨਾਂ ਪ੍ਰੋਬਲਮ ਦੱਸੀਏ, ਇਹ ਉਹਨਾਂ ਨੂੰ ਖੁਦ ਆਪਣੀ ਸਮਝਦਾਰੀ ਨੂੰ ਚਾਹੀਦਾ ਅਸੀਂ ਇਹਦਾ ਹੱਲ ਕਰੀਏ, ਜਾਂ ਉਹ ਸਾਡੇ ਤੋਂ ਗਏ ਗੁਜ਼ਰੇ ਹੈਗੇ ਆ ਕਿ ਜਿਹੜਾ ਆਪਣੇ ਪੱਲੋਂ ਪੈਸੇ ਲਾ ਕੇ ਅਗਲਾ ਜਗ੍ਹਾ ਜਗ੍ਹਾ ਪ੍ਰਾਪਰਟੀ ਖਰੀਦੇ, ਕੁਝ ਬਣਾ ਰਿਹਾ, ਆਪਣਾ ਕੁਝ ਬਣਾ ਰਿਹਾ, ਕਿ ਜੇ ਪਿੱਛੇ ਮਕਾਨ, ਪਹਿਲਾ ਨੁਕਸਾਨ ਤਾਂ ਉਹਨਾਂ ਦਾ ਆਪਣਾ ਹੈਗਾ। ਪਹਿਲਾ ਨੁਕਸਾਨ ਉਹਨਾਂ ਦਾ ਆਪਣਾ ਹੈਗਾ। ਪੁਰਾਣੀ ਬਿਲਡਿੰਗ ਉੱਪਰ ਕੇ ਕਿਰਾਏਦਾਰ ਰੱਖ ਕੇ ਜੇ ਉਹ ਮਕਾਨ ਉਹ ਮਕਾਨ ਜਿਹਦਾ ਬਾੜ ਆਈ ਹੈ ਉਹ ਡਿੱਗ ਪੈਂਦਾ ਤਾਂ ਉਹਨਾਂ ਦੀ ਜ਼ਿੰਮੇਵਾਰ ਕੌਣ ਸੀ ਜਿਹੜਾ ਉਹਨਾਂ ਉਹ ਹੇਠ ਆ ਜਾਂਦੇ? ਪਹਿਲਾਂ ਤਾਂ ਹੁਣ ਕਮ ਸੇ ਕਮ ਜੇ ਮਕਾਨ ਮਕਾਨ ਰੱਖਣੇ, ਉਹ ਇੰਨੀ ਮਾੜੀ ਹਾਲਤ ਆ, ਉਹ ਇੰਨੀ ਮਾੜੀ ਇਹਦੀ ਹਾਲਤ ਪੁਰਾਣੀ ਹੋਈ ਹੈ ਇਹਦੀ, ਉਹ ਅਗਰ ਉਹੀ ਡਿੱਗ ਜਾਣਾ, ਕੁਛ ਉਹਨਾਂ ਕੁਛ ਹੋ ਜਾਵੇ ਤੇ ਫਿਰ ਕੌਣ ਜ਼ਿੰਮੇਵਾਰ ਹੋਏਗਾ? ਇਸ ਕਿਰਾਏਦਾਰ ਬਿਨਾਂ ਬਿਨਾਂ ਇਮਾਰਤਾਂ ਤੋਂ, ਇਮਾਰਤ ਦਾ ਕੰਡੀਸ਼ਨ ਤੇ ਦੇਖੋ ਕਿੱਦਾਂ ਦੀ ਇਮਾਰਤ ਹੈਗੀ ਹੈ।
ਕਿੰਨੇ ਕਿਰਾਏਦਾਰ ਰਹਿੰਦੇ ਉੱਥੇ?
ਇੱਥੇ ਅਹ, ਇੱਕ ਫੈਮਿਲੀ ਹੈਗੀ ਹੈ, ਹੋਰ ਸਾਨੂੰ ਕੋਈ ਉਹਨਾਂ ਉਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ।
ਦੇਖੋ ਸਰ, ਗੱਲ ਕੀਤੀ ਇਹਨੇ ਕਿਰਾਏਦਾਰ ਰਹਿੰਦੇ ਆ, ਕੱਚਾ ਮਕਾਨ ਦੇ ਦੱਸਦੇ ਪਏ ਹੋ, ਲੇਕਿਨ ਜਿੱਦਾਂ ਦੀ ਬਾਹਰ ਦੀ ਸਥਿਤੀ ਬਣੀ ਸੀ, ਅਗਰ ਡਿੱਗ ਜਾਂਦਾ, ਚਲੋ ਮ- ਭਾਵੇਂ ਪ੍ਰਵਾਸੀ ਮਜ਼ਦੂਰ ਕਹਿ ਲਈਏ, ਭਾਵੇਂ ਪੰਜਾਬੀ ਕਹਿ ਲਈਏ, ਭਾਵੇਂ ਕੋਈ ਵੀ ਕਹਿ ਲਈਏ, ਜਾਨ ਇੱਕ ਜਾਨ ਹੈਗੀ, ਕਿਹਦੀ ਮਰਜ਼ੀ ਕਹਿ ਦਈਏ, ਤੇ ਕ- ਲੱਗਦਾ ਹੀ ਕੋਈ ਹਾਦਸਾ ਹੋ ਸਕਦਾ ਹੀ।
ਹੋ ਸਕਦਾ ਸਰ, ਕਿਉਂ ਨਹੀਂ ਹੋ ਸਕਦਾ? ਕਿਉਂ ਨਹੀਂ? ਪਿੱਛੇ ਜਿੱਦਾਂ ਦੀ ਹਕੀਕਤ ਸੀ, ਆਪ ਵੀਡੀਓ ਆਵੇਗਾ ਤਾਂ ਦਿਖਾ ਦੇਣਾ ਹੈਗਾ ਕਿੱਦਾਂ ਦੇ ਮਕਾਨ ਹੈਗਾ। ਪਹਿਲਾ ਨੁਕਸਾਨ ਤਾਂ ਉਹਨਾਂ ਨੂੰ ਹੈ, ਜੇ ਸਾਨੂੰ ਨੁਕਸਾਨ ਦੀ ਜਾਏ ਹੋਏ ਉਹ ਸਾਨੂੰ ਅੱਜ ਅੱਜ ਤੋਂ ਨਹੀਂ, ਚਾਰ ਪੰਜ ਸਾਲ ਤੋਂ ਅਸੀਂ ਉਹਨਾਂ ਨਾਲ ਰਿਕੁਐਸਟ ਕਰਦੇ ਹਾਂ, ਸਰ ਇਹਦਾ ਕੋਈ ਹੱਲ ਕਰੋ, ਹੱਲ ਕਰੋ। ਬਾਰ ਬਾਰ ਪਾਣੀ ਸਿਮਕਦਾ ਪਰ ਕੋਈ ਹੱਲ ਕਰਦੇ ਨਹੀਂ, ਹਮੇਸ਼ਾ ਗੱਲ ਨੂੰ ਟਾਲਦੇ ਹੈਗੇ। ਜਦੋਂ ਗੱਲ ਕਰੀ, ਕਹਿੰਦੇ ਸਾਡੇ ਕੋਲ ਪੈਸੇ ਨਹੀਂ, ਸਾਡੇ ਕੋਲ ਪੈਸੇ ਨਹੀਂ। ਅਗਰ ਤੁਹਾਡੇ ਕੋਲ ਪੈਸੇ ਨਹੀਂ ਹੈ ਤੇ ਫਿਰ ਜੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ ਤੇ ਪਿੱਛੇ ਕਿਸੇ ਜਗ੍ਹਾ ਜਗ੍ਹਾ ਕਿੱਦਾਂ ਖਰੀਦੀ, ਮਕਾਨ ਕਿੱਦਾਂ ਖਰੀਦਿਆ ਤੁਸੀਂ?
ਕਿੰਨੀਆਂ ਕਿ ਨੀਵਾਂ ਤੁਹਾਡੀਆਂ ਬਹਿ ਚੁੱਕੀਆਂ, ਕਿੰਨਾ ਕੁ ਮਕਾਨ ਥੱਲੇ ਬਹਿ ਗਿਆ?
ਇਹਦੇ ਬਾਰੇ ਕੁਛ ਅੰਦਾਜ਼ਾ ਨਹੀਂ ਪਤਾ ਕੋਈ ਹੈ ਕਿ ਤੁਸੀਂ ਆਪ ਦੇਖ ਰਹੇ ਹੋ, ਵੀਡੀਓ ਚੈੱਕ ਕਰ ਸਕਦੇ ਹੋ, ਇੱਕ ਸਾਈਡ ਤੋਂ ਕਿੱਦਾਂ ਕਿੰਨਾ ਬੈਠਾ ਹੋਏਗਾ।
ਤੇ ਵਾਰ-ਵਾਰ ਕਹਿਣ ਤੋਂ ਬਾਅਦ ਵੀ ਕਿਉਂ ਨਹੀਂ ਉਸ ਤਰਫ ਧਿਆਨ ਦਿੰਦੇ?
ਕਿਉਂਕਿ ਉਹਨਾਂ ਨਾਲ ਅਗਰ ਮੀਡੀਆ ਵਾਲੇ ਸਾਹਮਣੇ ਗੱਲਬਾਤ ਕੀਤੀ ਜਾਂਦੀ ਹੈ, ਕੋਈ ਮੋਹਤਬਰਾਂ ਵਾਲੇ ਗੱਲਬਾਤ ਕੀਤੀ ਜਾਂਦੀ ਹੈ, ਉਹ ਪਹਿਲਾਂ ਨਹੀਂ ਸੀ। ਹੁਣ ਅਗਰ ਤੁਹਾਡੇ ਥਰੂ ਅਸੀਂ ਚਾਨਣ ਪਾਇਆ, ਸ਼ਾਇਦ ਕੁਝ ਉਹਦੇ ਪੱਲੇ ਕੁਝ ਗੱਲ ਪਾਈ ਜੇ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਕਾਨ ਦੇ ਕਿਵੇਂ ਹਾਲਾਤ ਹੈ। ਜਦੋਂ ਬਰਸਾਤ ਹੋਈ ਹੋਏਗੀ ਤੇ ਜਦੋਂ ਬਾਹਰ ਦੀ ਸਥਿਤੀ ਇਹਦੇ ਪਿੰਡ ਦੇ ਵਿੱਚ ਬਣੀ ਸੀ, ਉਹਨੇ ਕਿੱਦਾਂ ਦੇ ਹਾਲਾਤ ਹੋਣਗੇ, ਕਿਉਂਕਿ ਲੋਕ ਡਰਿਆ ਹੋਇਆ ਮਹਿਸੂਸ ਕਰਦੇ ਪਏ ਸੀ, ਲੋਕ- ਲੋਕੀ ਡਰਿਆ ਹੋਇਆ ਮਹਿਸੂਸ ਕਰਦੇ ਪਏ ਸੀ, ਉਹ ਕਾਫੀ ਜ਼ਿਆਦਾ ਸਹਿਮੇ ਹੋਇਆ ਮਹਿਸੂਸ ਕਰਦੇ ਪਏ ਸੀ। ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਅੱਜ ਵੀ ਲੋਕਾਂ ਦੇ ਮਨ ਦੇ ਵਿੱਚ ਡਰ ਹੈ, ਕਿਉਂਕਿ ਇਹਦੇ ਨਾਲ ਹੀ ਇਹਨਾਂ ਨੇ ਦੱਸਿਆ ਕਿ ਸਾਡੇ ਨਾਲ ਇੱਕ ਕੱਚਾ ਮਕਾਨ ਹੈ ਜੋ ਪ੍ਰਧਾਨ ਜੀ ਵੱਲੋਂ ਦੱਸਿਆ ਜਾਂਦਾ, ਐਕਸ ਪ੍ਰਧਾਨ ਜੀ ਵੱਲੋਂ ਦੱਸਿਆ ਜਾਂਦਾ, ਲੇਕਿਨ ਉਹ ਕਿਹਾ ਕਿ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਵੀ ਕਿਸੇ ਪ੍ਰਕਾਰ ਦੀ ਬੰਦੇ ਵੱਲੋਂ ਸੁਣਾਈ ਨਹੀਂ ਲਈ ਜਾਂਦੀ। ਲੇਕਿਨ ਕਿਤੇ ਨਾ ਕਿਤੇ ਪ੍ਰੀਤੀ ਚਿੰਨ੍ਹ ਇਹ ਵੀ ਲੱਗਦਾ ਕਿ ਕਿਤੇ ਸਰਕਾਰਾਂ ਮਦਦ ਕਰਦੇ ਨਜ਼ਰ ਆਉਂਦੀ ਪਈਆਂ, ਉੱਥੇ ਹੀ ਇੱਦਾਂ ਦੇ ਪ੍ਰਧਾਨ ਹੈ ਜਿਹਦੇ ਮਕਾਨ ਖੁਦ ਹੀ ਮਕਾਨ ਹੈ ਕਿਹੜੇ ਡਿੱਗਦੇ ਪਏ ਆ, ਲੇਕਿਨ ਲੋਕਾਂ ਦੀ ਮਦਦ ਨਹੀਂ ਕਰਦੇ ਪਏ। ਹੋਰ ਵੀ ਘਰ ਦੇ ਜੀ ਜੁੜੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਕੀ ਕਹਿਣਾ ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ। ਅਸੀਂ ਇਹਨੂੰ ਬਾਰ-ਬਾਰ ਕਹਿ ਚੁੱਕੇ ਜੀ, ਬੜੀ ਵਾਰੀ ਪਹਿਲੇ ਕਹਿ ਚੁੱਕੇ ਸੀ। ਤਿੰਨ ਸਾਲ ਦੀ ਗੱਲ ਨਹੀਂ, ਕੋਈ ਸੱਤ ਅੱਠ ਸਾਲ ਹੋ ਗਏ ਸਾਡੇ ਨਾਲ ਇਹ ਕੰਮ ਹੁੰਦਾ ਪਿਆ ਦੀਵਾਰ ਦੇ ਬਾਰੇ 'ਚ।
ਸਾਲ ਦੇ ਵਿੱਚ ਘੱਟੋ ਘੱਟ ਕੋਈ ਦੋ ਕੁ ਵਾਰੀ ਅਸੀਂ ਰਿਪੇਅਰਿੰਗ ਕਰਾਉਣੀ ਪੈਂਦੀ ਹੈ। ਸੱਤ ਅੱਠ ਹਜ਼ਾਰ ਰੁਪਏ ਜਿਹੜਾ ਬਰਬਾਦ ਹੁੰਦਾ ਸਾਡਾ। ਦਿਹਾੜੀਦਾਰ ਬੰਦੇ ਕਿੰਨੇ ਕੁ ਪੈਸੇ ਕਮਾ ਲੈਂਦੇ ਆ? ਨੌ ਹਜ਼ਾਰ ਰੁਪਏ ਮੁੰਡਾ ਤਨਖਾਹ ਲੈਂਦਾ ਹੈ, ਕਿੰਨੀ ਕੁ ਆਮਦਨ ਹੋ ਸਕਦੀ ਹੈ? ਅਗਰ ਅਸੀਂ ਛੇ ਮਹੀਨੇ ਬਾਅਦ ਪੰਜ ਸੱਤ ਹਜ਼ਾਰ ਰੁਪਏ ਇੱਥੇ ਖਰਚ ਕਰੀਏ, ਫਿਰ ਸ- ਫਿਰ ਪੰਜ ਸੱਤ ਮਹੀਨੇ ਬਾਅਦ ਉਹ ਠਹਿਰ ਕੇ ਫਿਰ ਉਹ ਬਰਸਾਤ ਆ ਜਾਂਦੀ ਹੈ, ਮੌਸਮ ਦੀਵਾਰ ਸਾਰੀ ਫਿਰ ਖਰਾਬ ਹੋ ਜਾਂਦੀ ਹੈ, ਫਿਰ ਖਰਚ ਕਰੀਏ। ਕਿੱਥੋਂ ਕਮਾ, ਇੰਨੀ ਕਮਾਈ ਉਹ ਤਾਂ ਹੈਗੀ ਹੈ ਭਲਾ। ਬਾਕੀ ਇਹਨੂੰ ਅਸੀਂ ਕਿਹਾ ਕਿ ਗੱਲ ਸੁਣੋ, ਤੁਹਾਡੀ ਜਿਹੜੀ ਪਿੱਛੇ ਦੀਵਾਰਾਂ ਨਾ ਘੱਟੋ ਘੱਟ ਮੇਰੇ ਖਿਆਲ ਪਚਵੰਜਾ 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 ਸਾਲ ਤੋਂ ਉੱਪਰ ਹੀ ਹੋ ਗਏ ਨੇ ਦੀਵਾਰਾਂ ਨੂੰ, ਕੱਚੀਆਂ ਦੀਵਾਰਾਂ ਨਾ। ਤੁਸੀਂ ਇਹ ਰਿਪੇਅਰਿੰਗ ਕਰਾਓ, ਸੋਚੋ ਵਿਚਾਰੋ ਕਿ ਸਾਡਾ ਵੀ ਸੋਚੋ, ਆਪਣਾ ਵੀ ਸੋਚੋ। ਬਾਕੀ ਉੱਪਰ ਕਿਰਾਏਦਾਰ ਰਹਿੰਦੇ ਰਹਿੰਦੇ ਆ। ਪਾਣੀ ਕਹਿੰਦੇ ਉੱਪਰੋਂ ਆਉਂਦਾ, ਮੈਂ ਕਹਿੰਦਾ ਉੱਪਰੋਂ ਨਹੀਂ ਆਉਂਦਾ। ਅਗਰ ਉੱਪਰੋਂ ਆਉਂਦਾ ਤਾਂ ਉੱਪਰੋਂ ਠੀਕ ਕਰਾਓ। ਪਾਣੀ ਆਉਂਦਾ ਥੱਲੇ, ਥੱਲੇ ਪਿੱਛੇ ਬੈਕ ਸਾਈਡ ਕਬਾੜਖਾਨਾ ਪਿਆ ਦਾ। ਜਿੱਲੇ ਬਾਹਰੋਂ ਪਾਣੀ ਆਉਂਦਾ ਬਾਰਿਸ਼ ਦਾ, ਬਾਰਿਸ਼ ਦਾ ਪਾਣੀ ਬਾਰ-ਬਾਰ ਹੀ ਆਉਂਦਾ, ਕਦੀ ਜਿਸ ਤਰ੍ਹਾਂ ਬਾਰਿਸ਼ ਆਉਂਦੀ ਹੈ ਪਾਣੀ ਸਾਰਾ ਅੰਦਰ। ਪਿੱਛੇ ਬੈਕ ਸਾਈਡ ਜਿੰਨੇ ਵੀ ਥੱਲੇ ਦੁਕਾਨਾਂ ਬਣੀ ਦੀਆਂ ਨਾ, ਸ਼ਟਰ ਟੁੱਟੇ ਦੇ ਪਏ ਹੁੰਦੇ, ਪਾਣੀ ਅੰਦਰ ਚਲੀ ਜਾਂਦਾ, ਉਹ ਅੰਦਰ ਜਾ ਕੇ ਸਲਾਬ ਵੀ ਬਹੁਤ ਜ਼ਿਆਦਾ ਬਣ ਜਾਂਦੀ ਹੈ। ਉਹਦੇ ਨਾਲ ਉਸੇ ਵਜ੍ਹਾ ਨਾਲ ਸਾਡਾ ਮਕਾਨ ਜਿਹੜਾ, ਦੀਵਾਰ ਜਿਹੜੀ ਹੈ ਮਕਾਨ ਦੀ ਕਾਫੀ ਦੂਰ ਤੱਕ ਖਰਾਬ ਹੋ ਚੁੱਕੀ ਹੈ। ਔਰ ਅਸੀਂ ਇਹਨੂੰ ਬਾਰ-ਬਾਰ ਕਿਹਾ, ਇਹਦਾ ਕੁਛ ਨਾ ਕੁਛ ਸੋਚੋ, ਕੁਛ ਕਰੋ ਇਹਦਾ, ਪਰ ਸੁਣਦੇ ਨਹੀਂ। ਅਸੀਂ ਬੜੀ ਵਾਰੀ ਕਿਹਾ ਇਹਨਾਂ ਨੂੰ, ਇੰਝ ਕਰਾਂਗੇ ਕਰਾਂਗੇ, ਕਦੋਂ ਕਰਾਂਗੇ ਤੁਸੀਂ? ਦੋ ਕਿਰਾਏਦਾਰ ਰਹਿੰਦੇ ਨੇ ਉੱਥੇ। ਅਸੀਂ ਉਹਨਾਂ ਨੂੰ ਕਿਹਾ ਵੀ ਆਪਣਾ ਸ਼ਟਰ ਖੋਲ ਕੇ ਰੱਖੋ, ਮਕਾਨ ਸਾਡੇ ਨਾਲ ਹਵਾ ਹੂ ਵੱਜੇ। ਉਹ ਕਹਿੰਦਾ ਵੀ ਮੇਰੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਨੀ।
ਕੌਣ ਕਹਿੰਦਾ ਤੁਹਾਨੂੰ ਇਹ ਗੱਲ?
ਉਹ ਜਿਹੜਾ ਆਪਣਾ ਜਿਹੜਾ ਕਿਰਾਏਦਾਰ ਰਹਿੰਦਾ ਇੱਥੇ, ਅਸੀਂ ਕਈ ਵਾਰੀ ਕਹਿੰਦਾ ਸ਼ਟਰ ਖੋਲ ਯਾਰ, ਉਹਨੇ ਇੱਕ ਵਾਰੀ ਥੋੜਾ ਥੋੜੀ ਦੇਰ ਖੋਲਿਆ, ਫਿਰ ਫਿਰ ਮੁੜ ਕੇ ਬੰਦ ਕਰਤਾ। ਮੈਂ ਕਿਹਾ ਇਹੋ ਜਿਹੀ ਹਾਲਾਤ ਦੇ ਵਿੱਚ ਅੰਦਰ ਹਵਾ ਆ ਜਾਏ, ਅੰਦਰ ਹਵਾ ਵੱਜੇ, ਉਹ ਫਿਰ ਤਾਂ- ਫਿਰ ਤਾਲਾ ਮਾਰ ਕੇ ਫਿਰ ਚਲੇ ਗਿਆ ਉਹ।
ਇਸ ਸੰਬੰਧੀ ਮਕਾਨ ਮਾਲਕ ਨਾਲ ਗੱਲਬਾਤ ਕੀਤੀ?
ਹਾਂ, ਇਹਨਾਂ ਨਾਲ ਕੀਤੀ ਹੈ, ਬੜੀ ਵਾਰੀ ਕੀਤੀ, ਇੱਕ ਵਾਰੀ ਨਹੀਂ ਬਹੁਤ ਵਾਰੀ ਕੀਤੀ। ਅਸੀਂ ਦੋਨਾਂ ਨਾਲ ਕੀਤੀ ਹੈ ਕਾਫੀ ਵਾਰ ਸੁਝਾ। ਅਸੀਂ ਘਰ ਸੱਦਿਆ, ਘਰ ਸੱਦ ਕੇ ਉਹਨਾਂ ਨੂੰ ਦੱਸੀ ਆਪਣੀ ਕੰਡੀਸ਼ਨ, ਯਾਰ ਦੇਖੀ ਯਾਰ ਕੀ ਹਾਲਤ ਹੈ, ਇਹ ਯਾਰ ਏਦਾਂ ਏਦਾਂ ਗੱਲਬਾਤ ਹੈ, ਇਹ ਬਸ ਟਾਲ ਟੋਲ ਕੇ ਕੋਈ ਕੁਛ ਨਹੀਂ ਹੁੰਦਾ। ਇਹਦਾ ਮਸਲਾ ਅਸੀਂ ਕਹਿੰਦੇ ਅੱਗੇ ਸਾਡੇ ਆਪਣੇ ਐਮਸੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ, ਉਹਨਾਂ ਨੂੰ ਸੁਣਾਇਆ ਸੀ। ਇਹਨਾਂ ਨੂੰ ਅਸੀਂ ਸੁਣਾ ਸੁਣਾ ਕੇ ਥੱਕ ਗਏ ਹਾਂ। ਅਸੀਂ ਸੋਚਿਆ ਵੀ ਚਲੋ ਇਹ ਸਰਕਾਰਾਂ ਦੇ ਹੱਥ 'ਚ ਸਭ ਕੁਝ ਹੁੰਦਾ ਹੈ, ਹਰ ਚੀਜ਼ ਦੀ ਹਰ ਚੀਜ਼ ਦੀ ਮਦਦ ਕਰ ਸਕਦੇ ਹੋ, ਪਰ ਇਹਨਾਂ ਨੂੰ ਆਪੇ ਵੀ ਸੋਚਣਾ ਚਾਹੀਦਾ ਯਾਰ, ਸੋਚੋ ਯਾਰ, ਬਾਰ ਬਾਰ ਬੋਲ ਰਹੇ ਹੋ, ਕੁਛ ਸੋਚੋ ਉਹਨਾਂ ਦੇ ਬਾਰੇ ਵੀ, ਕੁਛ ਮਸਲਾ ਉੱਪਰੋਂ ਹੱਲ ਕਰਾਓ, ਕਿਉਂ ਨਹੀਂ ਹੁੰਦਾ? ਹਰ ਸਾਰੇ ਕੰਮ ਹੋ ਜਾਂਦੇ ਆ। ਤੁਸੀਂ ਜੇ ਕੁਛ ਕੁਛ ਕਰੋਗੇ ਨਹੀਂ ਤੇ ਫਿਰ ਤਾਂ ਅਗਲਾ ਨੁਕਸਾਨ ਹੋਣਾ ਹੋਣਾ ਤੇ ਸਾਡੇ ਕੋਲ ਬਰਦਾਸ਼ਤ ਨਹੀਂ, ਕਿੰਨੀ ਵਾਰੀ ਕਰਾਂਗੇ। ਅੰਦਰ ਸਾਡਾ ਮਕਾਨ ਜਿਹੜਾ ਦੀਵਾਰਾਂ ਜਿਹੜੀਆਂ ਖਰਾਬ ਹੋ ਰਹੀਆਂ, ਪੂਰਾ ਮਕਾਨ ਹੀ ਆਸਤੇ ਆਸਤੇ ਖਰਾਬ ਹੋ ਰਿਹਾ। ਇਹ ਤੇ ਹੁਣ ਤੇ ਚਲੋ ਬਾੜ ਆਈ, ਅੱਗੇ ਵੀ ਬਾਰਿਸ਼ ਆਉਣੀ ਹੈ, ਅੱਗੇ ਬੜਾ ਕੁਛ ਹੋਣਾ। ਤੁਸੀਂ ਅੱਗੇ ਵੀ ਕੁਛ ਕਰੋਗੇ ਤੇ ਸਾਡਾ ਮਕਾਨ ਥੱਲੇ ਡ- ਦੀਵਾਰ ਦੇ ਡਿੱਗਣ ਦਾ ਖਤਰਾ ਵੀ ਹੈਗਾ।
ਕਿਲੇ ਸੌਂਦੇ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ ਲੈ?
ਉਹ ਬੜਾ ਮਹਿਸੂਸ ਕਰ ਰਹੇ ਹਾਂ ਇਸ ਵਾਰ ਇਹ ਇਸ ਖਾਸ ਕਰਕੇ ਜਿਹੜੀ ਇਹ ਦੀਵਾਰ ਹੈ, ਇਹ ਡਰ ਡਰ ਕੇ ਸੌਂਦੀ ਹੈ। ਕਈ ਵਾਰ ਸੀਮੈਂਟ ਭੁਰ ਭੁਰ ਕੇ ਥੱਲੇ ਪੈਂਦਾ ਤੇ ਬੈੱਡਾਂ ਦੇ ਉੱਪਰ। ਉਹ ਫਿਰ ਰਾਤ ਨੂੰ ਉੱਠ ਕੇ ਸੀਮੈਂਟ ਝਾੜਦੇ ਹਾਂ ਅਸੀਂ, ਬੱਚੇ ਸੁਣਦੇ ਸਾਨੂੰ, ਫਿਰ ਦੇਖੋ ਕਿੰਨੇ ਕਿੰਨਾ ਸੀਮੈਂਟ ਪਿਆ ਉੱਤੇ। ਫਿਰ ਅਸੀਂ ਕੀ ਕਰਨਾ, ਚੁੱਪ ਕਰਕੇ ਰਹਿੰਦੇ ਹਾਂ। ਅਸੀਂ ਕਹਿ ਕਹਿ ਕੇ ਥੱਕ ਗਏ ਜੀ ਇਹਨਾਂ ਨੂੰ, ਬਸ ਕੁਛ ਮਸਲਾ ਹੱਲ ਕਰਨਾ ਇਹਦਾ। ਔਰ ਸੱਚਾਈ ਦੀ ਗੱਲ ਕਰ, ਜੋ ਵੀ ਗੱਲ ਕਰਾਂ ਸੱਚੀ ਗੱਲ ਕਰ ਰਹੇ ਹਾਂ। ਬੇਸ਼ੱਕ ਉਹਨਾਂ ਨੂੰ ਪਤਾ ਲੱਗੇ ਨਾ ਲੱਗੇ, ਕੁਛ ਕੋਈ ਕੋਈ ਚਿੰਤਾ ਨਹੀਂ ਜੀ। ਜਿਹੜੀ ਗੱਲ ਕਰਾਂਗੇ ਸਪਸ਼ਟ ਸਾਫ਼ ਕਰਾਂਗੇ ਅਸੀਂ।
ਜੇ ਤਾਂ ਮੌਸਮ ਵਿਭਾਗ ਵਾਲੀ ਚਿੰਤਾ ਜਤਾ ਰਹੀ ਹੈ, ਬਰਸਾਤ ਹੋ ਸਕਦੀ ਹੈ, ਕੀ ਲੱਗਦਾ?
ਦੇਖੋ ਜੀ, ਬਰਸਾਤ ਅੱਜ ਬਰਸਾਤ ਅੱਜ ਵੀ ਪਾਣੀ ਆਇਆ, ਕੱਲ੍ਹ ਨੂੰ ਫਿਰ ਵੀ ਕੀ ਕੁਛ ਪਤਾ ਹੋਣਾ ਕੁਦਰਤ ਦਾ ਪਤਾ, ਕੁਦਰਤ ਦਾ ਕੋਈ ਪਤਾ ਹੈ ਕਿਸ ਵੇਲੇ ਬਾੜ ਆ ਜਾਏ। ਇਹ ਤੇ ਹੁਣ ਆਇਆ, ਕੱਲ੍ਹ ਨੂੰ ਆ ਗਿਆ, ਕਿ ਪਤਾ ਮਕਾਨ ਹੱਟ ਥੱਲੇ ਪੈ ਗਏ ਤੇ ਕੋਈ ਪਤਾ ਥੋੜ੍ਹਾ ਕੋਈ ਪਿੱਛੇ ਖੰਡਰ ਹੈਗਾ।
ਤੁਸੀਂ ਇਹਨੂੰ ਠੀਕ ਕਰਾਓ, ਜੋ ਕੁਛ ਵੀ ਕਰਾਓ, ਸਾਨੂੰ ਕੋਈ ਮਤਲਬ ਨਹੀਂ ਹੈ, ਲੇਕਿਨ ਸਾ- ਸਾਡਾ ਜਿਹੜਾ ਸਾਡਾ ਨੁਕਸਾਨ ਤੇ ਨਾ ਹੋਏ। ਉਸ ਤੋਂ ਪਹਿਲਾਂ ਨੁਕਸਾਨ ਹੁੰਦਾ ਪਿਆ ਸਾਡਾ। ਅੱਜ ਬਾਰਿਸ਼ ਕੱਲ੍ਹ ਪਈ ਹੈ, ਕੱਲ੍ਹ ਵੀ ਪੈ ਸਕਦੀ ਹੈ, ਹਫ਼ਤੇ ਬਾਅਦ ਬਾਰਿਸ਼ ਫਿਰ ਸ਼ੁਰੂ ਹੋ ਜਾਂਦੀ ਹੈ, ਫਿਰ ਆਸਤੇ ਆਸਤੇ ਗਲਦਾ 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 ਥੱਲੇ ਸੀਮੈਂਟ ਜਿਹੜਾ ਮਕਾਨ ਤੇ ਬਹਿਣਾ ਹੀ ਬਹਿਣਾ ਥੱਲੇ। ਬਸ ਸਾ- ਸਾਡਾ ਕਹਿਣ ਦਾ ਇੰਨਾ ਮਤਲਬ ਵੀ ਸਾਡਾ ਮਸਲਾ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਏ ਔਰ ਵਾਰ ਵਾਰ ਇਹ ਸਮਝਾ ਰਹੇ ਹਾਂ।
ਮਕਾਨ ਦੇ ਨਾਲ ਮਕਾਨ ਲੱਗਦਾ ਹੈ ਤੇ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਸੰਘਰਸ਼ ਕਰਦੇ ਹੋ ਗਿਆ ਔਰ ਤੁਹਾਨੂੰ ਵੀ ਕਾਫੀ ਵਾਰੀ ਕਿਹਾ ਕਿ ਤੁਹਾਡੇ ਕੋਲ ਮਕਾਨ ਨੂੰ ਜਾਂ ਢਾਇਆ ਜਾਏ ਜਾਂ ਉਹਨੂੰ ਰਿਪੇਅਰ ਕਰਵਾਇਆ ਜਾਏ, ਕਿਹਦੇ ਕਰਕੇ ਉਹਦੇ ਮਕਾਨ ਨੂੰ ਡਿੱਗਣ ਦਾ ਖਤਰਾ ਹੈ। ਕੀ ਕਹਿਣਾ ਚਾਹੋਗੇ?
ਭਾਜੀ, ਹੁਣ ਜਿਹੜਾ ਜੁਆਇੰਟ ਹੈ ਦੋਵਾਂ ਦਾ ਮਕਾਨ ਦਾ, ਕਿਤੇ ਉੱਥੋਂ ਹੀ ਬਰਸਾਤ 'ਚ ਲੀਕੇਜ ਹੋਏਗੀ ਨਾ, ਉਹਦੇ ਤੋਂ ਪਹਿਲਾਂ ਲੀਕੇਜ ਕਿੱਥੋਂ ਹੋ ਜਾਣੀ ਹੈ? ਤੇ ਬਰਸਾਤਾਂ 'ਚ ਤੇ ਹਰ ਬੰਦੇ ਦੇ ਮ- ਮਕਾਨ 'ਚ ਸਲਾਬਾ ਆਉਂਦਾ ਹੀ ਆਉਂਦਾ ਹੈ। ਉਹਦਾ ਕੀ ਕਰ ਸਕਦਾ ਬੰਦਾ ਕੋਈ? ਹੁਣ ਦੱਸੋ ਨਾ, ਉਹਦਾ ਕੀ ਕਰ ਸਕਦਾ ਬੰਦਾ? ਰਿਪੇਅਰ ਉਹਦਾ ਕੀ ਕਰਾਉਣਾ ਸਾਂਝੀ ਕੰਧ ਦਾ, ਦੱਸੋ।
ਉਹਨਾਂ ਨੇ ਕਿਹਾ ਕਿ ਕਾਫੀ ਵਾਰੀ ਤੁਹਾਨੂੰ ਕਿਹਾ ਵੀ ਹੈ, ਤਾਂ ਤੁਹਾਨੂੰ ਦੱਸਿਆ ਵੀ ਹੈ ਕਿ
ਮੇਰੇ ਮੇਰੇ ਨਾਲ ਗੱਲ ਹੋਈ ਹੈ, ਬੰਦੇ ਘਰ ਵੀ ਗਿਆ, ਜਿਹੜਾ ਹੁੰਦਾ ਸਲਾਬਾ ਆ ਇੱਕ ਕੰਧ ਦੇ ਉੱਪਰ ਆਇਆ, ਥੱਲੇ ਨਹੀਂ ਹੈ ਜ਼ਮੀਨ ਤੇ, ਉੱਪਰ ਸਲਾਬਾ ਹੈ, ਕੋਈ ਸੱਤ ਤੋਂ ਅੱਠ ਫੁੱਟ ਤੋਂ ਉੱਪਰ ਕੰਧ। ਮੈਂ ਦੇਖ ਕੇ ਆਇਆ ਉਹਦੇ ਘਰ ਜਾ ਕੇ ਰਾਤ ਨੂੰ ਉਹਨਾਂ ਦੇ ਘਰ, ਤੇ ਮੈਂ ਉਹਨਾਂ ਨਾਲ ਇਹੋ ਹੀ ਗੱਲ ਕੀਤੀ, ਮੈਂ ਕਿਹਾ ਯਾਰ ਉੱਪਰ ਚੜ ਕੇ ਚੈੱਕ ਕਰੋ। ਮੈਂ ਵੀ ਰਾਤ ਨੂੰ ਗਿਆ, ਮੈਂ ਵੀ ਮੈਂ ਵੀ ਚੈੱਕ ਕਰੋ, ਕਿਤੇ ਹੋ ਸਕਦਾ ਕਿਤੇ ਪਾਣੀ ਲੀਕੇਜ ਜਾਂਦਾ ਹੋਏ, ਉੱਥੇ ਮਸਾਲਾ ਮਸੂਲਾ ਪਾ ਦਿਓ।
ਉਹਨਾਂ ਇਹ ਵੀ ਕਹਿਣਾ ਕਿ ਹਰ ਮਹੀਨੇ ਸਾਨੂੰ ਅੱਠ ਤੋਂ ਦਸ ਹਜ਼ਾਰ ਰੁਪਏ ਤੁਹਾਡੇ ਮਕਾਨ ਕਰਕੇ ਖਰਚਾ ਕਰਨਾ ਪੈਂਦਾ।
ਤੇ ਉਹ ਕਿਸ ਚੀਜ਼ ਦਾ ਖਰਚਾ ਕਰਨੇ ਪੈਂਦਾ, ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਵੀ ਕਿਸ ਚੀਜ਼ ਤੇ ਦਸ ਹਜ਼ਾਰ ਰੁਪਏ ਦਾ ਖਰਚਾ ਆ ਰਿਹਾ।
ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਜਿਹੜੇ ਕਿਰਾਏਦਾਰ ਰੱਖੇ ਆ, ਉਹ ਵੀ ਖਤਰੇ ਦੇ ਵਿੱਚ ਹੈਗੇ ਆ, ਉਹ ਕਈ ਵੇਲੇ ਮਕਾਨ ਡਿੱਗ ਜੇ ਤੇ ਉਹ ਵੀ ਮਰ ਸਕਦੇ ਆ।
ਖਤਰਾ ਉੱਥੇ ਕਦਾ ਕੋਈ ਖਤਰਾ ਨਹੀਂ, ਇੰਨੀ ਬਰਸਾਤ ਨਾਲ ਉਹ ਮਕਾਨ ਨਹੀਂ ਡਿੱਗਿਆ ਤੇ ਉਹ ਕਿੱਦਾਂ ਡਿੱਗ ਜਾਣਾ ਮਕਾਨ?